बड़े बड़े तस्करों को पकड़ा जा रहा है, बड़े बड़े तस्करों के बुलडोजर चलाए जा रहे हैं। आज पंजाब के अंदर प्रो पीपल aam aadmi party की सरकार है, ईमानदार सरकार है। चाहे कितना भी बड़ा आदमी क्यों ना हो, कितना भी शक्तिशाली आदमी क्यों ना हो, किसी को बख्शा नहीं जाएगा। ये मैसेज पंजाब के अंदर और पंजाब के लोगों को ये पसंद आ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਅਸੀਂ ਹਮੇਸ਼ਾ ਤੋਂ ਹੀ ਦੇਵਤਿਆਂ ਨੂੰ ਚੰਗੇ ਮੰਨਦੇ ਰਹੇ ਹਾਂ ਅਤੇ ਦਾਨਵ ਸ਼ੈਤਾਨਾਂ ਨੂੰ ਬੁਰਾ। ਸ਼ੈਤਾਨ ਜੋ ਬਰਬਾਦੀ ਭਾਲਦਾ ਹੈ, ਸਾਰੀ ਦੁਨੀਆ ਰੋਵੇ ਤੇ ਮੈਂ ਹੱਸਾਂ, ਬਾਕੀ ਉਜੜਨ ਤੇ ਮੈਂ ਵਸਾਂ, ਇਸ ਸੋਚ ਦਾ ਧਾਰਨੀ ਹੁੰਦਾ ਹੈ ਸ਼ੈਤਾਨ। ਸ਼ੈਤਾਨ ਬੁਰੀਆਂ ਤਾਕਤਾਂ ਤੋਂ ਦੂਰ ਰਹਿਣ ਦੀ ਸਾਡਾ ਸਮਾਜ, ਸਾਡੇ ਲੋਕ ਹਮੇਸ਼ਾ ਤੋਂ ਹੀ ਕੋਸ਼ਿਸ਼ ਕਰਦੇ ਰਹੇ ਹਨ ਦੋਸਤੋ। ਪਰ ਜਦੋਂ ਸ਼ੈਤਾਨ ਭੇਖ ਵਟਾ ਕੇ ਸਾਹਮਣੇ ਆ ਜਾਵੇ ਤਾਂ ਕੀ ਕਰੀਏ, ਧੋਖਾ ਖਾ ਵੀ ਸਕਦੇ ਹਾਂ ਅਤੇ ਪੰਜਾਬੀਆਂ ਨੇ ਇਸ ਵੇਲੇ ਖਾਇਆ ਵੀ ਹੈ। ਪਰ ਸੱਚ ਜਾਣ ਵੇਖ ਕੇ ਵੀ ਜੇ ਅਸੀਂ ਹੋਸ਼ ਵਿੱਚ ਨਾ ਆਈਏ ਤਾਂ ਕੀ ਕਿਹਾ ਜਾਵੇ ਦੋਸਤੋ। ਅੱਜ ਇਹੋ ਜਿਹੇ ਹੀ ਪੰਜਾਬ ਦੇ ਰਾਜਨੀਤਿਕ ਹਾਲਾਤਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਮੁਰਦੇ ਕਬਰਾਂ ਵਿੱਚੋਂ ਉੱਠੇ ਅਤੇ ਗਰਜੇ। ਕੌਣ ਮੁਰਦੇ? ਉਹੀਓ ਲੋਕ ਜਿਹੜੇ ਪਹਿਲਾਂ ਦੋਸਤੋ ਵਿਧਾਨ ਸਭਾ ਵਿੱਚ ਕਾਨੂੰਨ ਦੀ ਕਮਜ਼ੋਰੀ ਦਾ ਸਹਾਰਾ ਲੈ ਕੇ ਗਰਜਦੇ ਹੁੰਦੇ ਸੀ। ਆਜੋ ਇਹਨਾਂ ਦੇ ਇੱਕ ਦੋ ਪਹਿਲਾਂ ਬਿਆਨ ਸੁਣ ਲੈਂਦੇ ਹਾਂ।
आपको इज्जत मिलेगी, सम्मान मिलेगा, आपसे कतई झूठे नारे नहीं लगवाएंगे। राष्ट्र निर्माण में आपको साथ लेंगे, हम राष्ट्र निर्माण करेंगे आपके साथ मिलके। ये पोस्टर भी नहीं लगवाएंगे झूठी फिल्मों के।
पंजाब में नशे के खिलाफ जो युद्ध छेड़ा गया है, मैं समझता हूं जितनी आशीर्वाद हमें गांव-गांव से, छोटे-छोटे परिवारों से मिल रहे हैं, जिनके बच्चे नशे के अंदर डूब गए थे वो नशे में बाहर आ रहे हैं, वही आशीर्वाद हम लोगों को तरक्की देता है। ऐसा नहीं कि पूरे देश में केवल पंजाब में नशा है, दिल्ली में बहुत नशा बिक रहा है, हरियाणा में बहुत नशा बिक रहा है, गुजरात में बहुत नशा बिक रहा है, गोवा में बहुत नशा में, कहीं चले जाओ देश के अंदर खूब नशा है। लेकिन जिस किस्म की नशे पे चोट पंजाब के अंदर पड़ रही है, बड़े बड़े तस्करों को पकड़ा जा रहा है, बड़े बड़े तस्करों के बुलडोजर चलाए जा रहे हैं, और चाहे कितना भी बड़ा नेता क्यों ना हो, मैसेज ये है कि उसको बख्शा नहीं जाएगा। बड़े से बड़े जो भी, चाहे आप कितने भी बड़े पॉलिटिकल नेता हो, अगर आप नशे के तस्करी में शामिल हो तो आपको किसी हालत में बख्शा नहीं जाएगा। लेकिन आज पंजाब के अंदर प्रो पीपल aam aadmi party की सरकार है, ईमानदार सरकार है। चाहे कितना भी बड़ा आदमी क्यों ना हो, कितना भी शक्तिशाली आदमी क्यों ना हो, किसी को बख्शा नहीं जाएगा। ये मैसेज पंजाब के अंदर और पंजाब के लोगों को ये पसंद आ रहा है जो इन्होंने आम आदमी पार्टी की।
ਦੋਸਤੋ, ਵਿਧਾਨ ਸਭਾ ਹੋਵੇ ਜਾਂ ਸੰਸਦ, ਇੱਥੇ ਬੋਲੀਆਂ ਗਈਆਂ ਗੱਲਾਂ ਦੇ ਕਰਕੇ ਕਿਸੇ ਦੇ ਉੱਪਰ ਕੋਈ ਕੇਸ ਨਹੀਂ ਕੀਤਾ ਜਾ ਸਕਦਾ। ਹਾਂ, ਝੂਠ ਨੂੰ ਕਰੈਕਟ ਕਰਨ ਲਈ, ਫੈਕਟ ਪੇਸ਼ ਕਰਨ ਲਈ ਉਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ, ਪਰ ਕਾਨੂੰਨੀ ਕਾਰਵਾਈ ਜਾਂ ਫਿਰ ਮਾਨਹਾਨੀ ਵਰਗੇ ਕੇਸ ਉਹ ਨਹੀਂ ਕੀਤੇ ਜਾ ਸਕਦੇ। ਕਾਨੂੰਨ ਦੀ ਧਾਰਾ ਦਾ, ਕਾਨੂੰਨ ਦੀਆਂ ਕਮਜ਼ੋਰੀਆਂ ਦਾ ਫਾਇਦਾ ਚੁੱਕਣ ਲਈ ਹੀ ਜਦੋਂ ਕਿਸੇ ਪ੍ਰਤੀ ਇਹਨਾਂ ਨੇ ਜ਼ਹਿਰ ਉਗਲਣਾ ਹੁੰਦਾ ਸੀ ਦੋਸਤੋ, ਤਾਂ ਵਿਧਾਨ ਸਭਾ ਦਾ ਸਪੈਸ਼ਲ ਅਧਿਵੇਸ਼ਨ ਬੁਲਾ ਲਿਆ ਜਾਂਦਾ ਸੀ। ਫਿਰ ਕੀ ਹੁੰਦਾ ਸੀ? ਫਿਰ ਹੰਕਾਰ ਭਰੇ ਬੋਲ, ਆਪਣੇ ਆਪ ਨੂੰ ਰੱਬ ਅਤੇ ਬਾਕੀ ਸਮਾਜ ਨੂੰ ਮੁਰਦਾ ਸਮਝ ਕੇ ਉੱਥੇ ਤਕਰੀਰਾਂ ਕੀਤੀਆਂ ਜਾਂਦੀਆਂ ਸਨ। ਇਹਨਾਂ ਦੇ ਟੁੱਕੜ ਬੋਚ ਤਾਲੀਆਂ ਵਜਾਉਂਦੇ ਹੁੰਦੇ ਸਨ। ਪਰ ਅੰਤ ਜਦੋਂ ਲੋਕ ਅੱਕ ਗਏ ਅਤੇ ਇਹਨਾਂ ਨੂੰ ਦਿੱਲੀ ਦੀ ਸੱਤਾ ਤੋਂ ਹਰਾ ਕੇ ਇਹਨਾਂ ਨੇ ਪਰਾਂ ਕਰ ਦਿੱਤਾ, ਤਾਂ ਫਿਰ ਇਹ ਫਿਰ ਦੁਬਾਰਾ ਤੋਂ ਗਊ ਦੇ ਜਾਏ ਬਣ ਗਏ, ਜਿਵੇਂ ਅੰਨਾ ਅੰਦੋਲਨ ਵੇਲੇ ਇਹ ਹੁੰਦੇ ਸੀ। ਫਿਰ ਕਦੇ ਵਿਪਾਸਨਾ ਅਤੇ ਪਤਾ ਨਹੀਂ ਕਦੀ ਕੀ ਕੀ ਪਖੰਡ, ਬਸ ਸ਼ਾਂਤੀ ਸ਼ਾਂਤੀ, ਇਹਨਾਂ ਦੀ ਜ਼ੁਬਾਨ ਚੁੱਪ, ਮੀਡੀਆ ਵਿੱਚ ਕੋਈ ਬਿਆਨ ਹੀ ਨਹੀਂ। ਜਦੋਂ ਕਿ ਪਹਿਲਾਂ ਦੋਸਤੋ ਰਾਸ਼ਟਰੀ ਮੀਡੀਆ, ਟੀਵੀ ਚੈਨਲ ਇਹਨਾਂ ਦਾ ਛੋਟੇ ਤੋਂ ਛੋਟਾ ਭਾਸ਼ਣ ਵੀ ਲਾਈਵ ਵਿਖਾਉਂਦਾ ਹੁੰਦਾ ਸੀ, ਪਰ ਅਚਾਨਕ ਹੀ ਇਹ ਕਿੱਧਰੇ ਗੁਆਚ ਗਏ ਸਨ। ਦਿੱਲੀ ਦੀ ਸੱਤਾ ਖੁੱਸਦੇ ਹੋਏ ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ। ਇਹਨਾਂ ਨੇ ਦੋਸਤੋ ਟਿਕਾਣਾ ਬਣਾਇਆ ਹੋਇਆ ਸੀ ਪੰਜਾਬ ਵਿੱਚ, ਕਿਉਂਕਿ ਪੰਜਾਬ ਹੀ ਇਕਲੌਤੀ ਸਟੇਟ ਹੈ ਜਿੱਥੇ ਇਹਨਾਂ ਦੀ ਸੱਤਾ ਸੀ। ਮੀਡੀਆ ਹੋਵੇ ਜਾਂ ਆਮ ਲੋਕ ਦੋਸਤੋ, ਉਹ Arvind kejriwal ਸਾਹਿਬ ਅਤੇ ਸਿਸੋਦੀਆ ਸਾਹਿਬ ਨੂੰ ਲੱਭਦੇ ਫਿਰਦੇ ਸਨ, ਪਰ ਉਹ ਪੰਜਾਬ ਵਿੱਚ ਅਗਿਆਤਵਾਸ ਵਿੱਚ ਚਲੇ ਗਏ ਸਨ। ਕਿਸੇ ਵੀ ਘਟਨਾ ਉੱਪਰ ਇਹਨਾਂ ਨੇ ਪਿੱਛੇ ਜਿਹੇ ਕੋਈ ਵੀ ਪ੍ਰਤੀਕਰਮ ਨਹੀਂ ਦਿੱਤਾ, ਕੋਈ ਟਿੱਪਣੀ ਨਹੀਂ ਕੀਤੀ, ਜਦੋਂ ਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਜਦੋਂ ਇਹਨਾਂ ਦੀ ਟਿੱਪਣੀ ਬਣਦੀ ਸੀ। ਖਾਸ ਕਰਕੇ ਨਰਿੰਦਰ ਮੋਦੀ ਨੂੰ ਟਿੱਚਰ, ਗਾਲੀ ਗਲੋਚ, ਉਹ ਕੁਝ ਵੀ ਪਿਛਲੇ ਸਮਿਆਂ ਵਿੱਚ ਸੁਣਨ ਨੂੰ ਨਹੀਂ ਮਿਲਿਆ। ਫਿਰ ਅਚਾਨਕ ਦੋਸਤੋ 23 ਜੂਨ 2025 ਦਿਨ ਸੋਮਵਾਰ ਪੰਜਾਬ ਵਿੱਚ ਇੱਕ ਚਮਤਕਾਰ ਹੋਇਆ। ਲੁਧਿਆਣੇ ਵੈਸਟ ਦੀ ਬਾਈਪੋਲ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਬਪਤੀ ਸੰਜੀਵ ਅਰੋੜਾ ਉਹ ਬਾਈਪੋਲ ਇਲੈਕਸ਼ਨ ਜਿੱਤ ਗਏ। ਫੇਰ ਤੋਂ ਇੱਕ ਨਵਾਂ ਜੋਸ਼, ਇੱਕ ਨਵਾਂ ਉਤਸ਼ਾਹ। 2027 ਦੀਆਂ ਚੋਣਾਂ ਵੇਲੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਠੀਕ ਠਾਕ ਹੋ ਸਕਦਾ ਹੈ। ਜਦੋਂ ਇਹ ਆਸ ਬੱਝੀ ਤਾਂ ਇਹ ਮੀਡੀਆ ਵਿੱਚ ਆਏ। ਦੋਸਤੋ, ਪੰਜਾਬ ਦੇ ਲੋਕ ਇਹਨਾਂ ਨੂੰ ਲੱਗਦਾ ਹੈ ਕਿ ਦਿਮਾਗੀ ਤੌਰ ਤੇ ਉਨੇ ਤੇਜ਼ ਨਹੀਂ ਹਨ ਜਿੰਨੇ ਦਿੱਲੀ ਦੇ ਨਿਵਾਸੀ ਇਹਨਾਂ ਨੂੰ ਨਜ਼ਰ ਆਏ। ਪੰਜਾਬੀ ਭੋਲੇ ਹੁੰਦੇ ਹਨ, ਭਾਵੁਕ ਹੁੰਦੇ ਹਨ ਅਤੇ ਉੱਪਰੋਂ ਵੰਡੇ ਵੀ ਹੋਏ ਹਨ। 2027 ਵਿੱਚ ਇਹਨਾਂ ਨੂੰ ਲੱਗਦਾ ਹੈ ਕਿ ਪੰਜਾਬੀ ਫਿਰ ਤੋਂ ਭਰਮਾਏ ਜਾ ਸਕਦੇ ਹਨ। ਬਸ ਫਿਰ ਆਸ ਜਗੀ ਅਤੇ ਸਟੇਟਮੈਂਟ ਇਹਨਾਂ ਦੀ ਆਈ। ਇਹ ਮੀਡੀਆ ਵਿੱਚ ਆਏ ਅਤੇ ਪੂਰੀ ਤਰ੍ਹਾਂ ਬੇਸ਼ਰਮੀ ਨਾਲ ਝੂਠ ਪੰਜਾਬੀਆਂ ਦੇ ਉੱਪਰ ਥੋਪ ਦਿੱਤਾ। ਆਜੋ ਪਹਿਲਾਂ ਇਹ ਬਿਆਨ ਸੁਣਦੇ ਹਾਂ, ਫਿਰ ਤੁਹਾਨੂੰ ਸਮਝ ਆ ਜਾਵੇਗਾ ਕਿ ਇਹ ਗੱਲ ਕਿਉਂ ਆਖੀ ਹੈ।
Punjab के अंदर pro people aam aadmi party की सरकार है, ईमानदार सरकार है। चाहे कितना भी बड़ा आदमी क्यों ना हो, कितना भी शक्तिशाली आदमी क्यों ना हो, किसी को बख्शा नहीं जाएगा। ये मैसेज पंजाब के अंदर और पंजाब के लोगों को ये पसंद आ रहा है।
ਦੋਸਤੋ, ਮੀਡੀਆ ਵਿੱਚ ਪ੍ਰਚਾਰ ਪ੍ਰਸਾਰ, 2 ਰੁਪਏ ਦਾ ਕੰਮ ਅਤੇ 100 ਰੁਪਏ ਦਾ ਢਿੰਡੋਰਾ, ਨਸ਼ਿਆਂ ਖਿਲਾਫ ਯੁੱਧ, ਹੋਰ ਪਤਾ ਨਹੀਂ ਕੀ ਕੀ ਇਹ ਆਪਣੀਆਂ ਪ੍ਰਾਪਤੀਆਂ ਦੱਸਦੇ ਰਹੇ ਹਨ ਪੰਜਾਬ ਵਿੱਚ। ਇਹਨਾਂ ਮੁਤਾਬਕ ਪੰਜਾਬ ਦੇ ਲੋਕ ਖੁਸ਼, ਇਹਨਾਂ ਦੇ ਹੱਕ ਵਿੱਚ ਇਹ ਫੇਰ ਤੋਂ ਗਰਜੇ। ਪਰ ਦੋਸਤੋ, ਪਰ ਸੱਚ ਕੀ ਹੈ ਦੋਸਤੋ? ਕੀ ਪੰਜਾਬ ਵਿੱਚ ਇਹਨਾਂ ਨੇ 3.25 ਸਾਲਾਂ ਵਿੱਚ ਪੰਜਾਬ ਨੂੰ ਸਵਰਗ ਬਣਾ ਦਿੱਤਾ ਹੈ? ਨਸ਼ੇ ਵਿੱਚ ਝੂਲਦੀ ਹੋਈ ਜਵਾਨੀ ਅੱਜ ਵੀ ਵੇਖੀ ਜਾ ਸਕਦੀ ਹੈ, ਉਵੇਂ ਹੀ ਪੰਜਾਬ ਵਿੱਚ ਨਸ਼ਾ ਵਿਕ ਰਿਹਾ ਹੈ।
ਕੀ ਦੋਸਤੋ ਸੋਚੋ, ਸੱਚੀ ਪੰਜਾਬ ਵਿੱਚ ਨਸ਼ਾ ਵਿਕਣਾ ਬੰਦ ਹੋ ਗਿਆ ਹੈ? ਜੇ ਬੰਦ ਨਹੀਂ ਹੋਇਆ ਤਾਂ ਕੀ ਅਸੀਂ ਕਹਿ ਸਕਦੇ ਹਾਂ ਕਿ ਘਟ ਗਿਆ ਹੈ? ਪੰਜਾਬ ਦੇ ਲੋਕ ਸਭ ਕੁਝ ਜਾਣਦੇ ਹਨ। ਦੋਸਤੋ, ਜਿਹੜੇ ਘਰ ਪਿੰਡਾਂ ਸ਼ਹਿਰਾਂ ਵਿੱਚ ਨਸ਼ਾ ਵੇਚਣ ਦਾ ਕੰਮ ਕਰਦੇ ਸਨ, ਉਹ ਅੱਜ ਵੀ ਉਵੇਂ ਹੀ ਨਸ਼ੇ ਦਾ ਕੰਮ ਕਰ ਰਹੇ ਹਨ। ਬਸ ਇੱਕਾ ਦੁੱਕਾ ਉੱਪਰ ਕਾਰਵਾਈ ਕਰਕੇ ਇਹ ਮੀਡੀਆ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਹਨ ਆਪਣਾ ਕਿ ਇਹਨਾਂ ਨੇ ਪੰਜਾਬ ਵਿੱਚ ਨਸ਼ਾ ਖਤਮ ਕਰ ਦਿੱਤਾ ਹੈ, ਨਸ਼ੇ ਉੱਪਰ ਠੱਲ ਪਾ ਦਿੱਤੀ ਹੈ। ਇੰਜ ਦੋਸਤੋ, ਪੰਜਾਬ ਦੇ ਖਜ਼ਾਨੇ ਦੇ ਕਰੋੜਾਂ ਰੁਪਏ ਇਹ ਆਪਣੇ ਪ੍ਰਚਾਰ ਪ੍ਰਸਾਰ ਵਿੱਚ ਲਗਾਤਾਰ ਖਰਚ ਰਹੇ ਹਨ। ਦੋਸਤੋ, ਨੌਜਵਾਨ ਪੰਜਾਬ ਵਿੱਚ ਉਂਝ ਹੀ ਬੇਰੁਜ਼ਗਾਰ ਤੁਰੇ ਫਿਰਦੇ ਹਨ ਜਾਂ ਫਿਰ ਅੱਕ ਕੇ ਵਿਦੇਸ਼ਾਂ ਨੂੰ ਭੱਜ ਰਹੇ ਹਨ। ਦੋਸਤੋ, ਇਹਨਾਂ ਨੇ ਕਿੰਨੀਆਂ ਕੁ ਵੱਡੀਆਂ ਇੰਡਸਟਰੀਆਂ ਪਿਛਲੇ 3 ਕੁ ਸਾਲਾਂ ਵਿੱਚ ਪੰਜਾਬ ਵਿੱਚ ਲਗਵਾ ਦਿੱਤੀਆਂ ਹਨ, ਜਿਸ ਨਾਲ ਲੋਕਾਂ ਨੂੰ ਰੁਜ਼ਗਾਰ ਮਿਲਦਾ। ਇਹ ਕਦੇ ਵੀ ਇਹੋ ਜਿਹੇ ਵਿਸ਼ੇ ਦੇ ਉੱਪਰ ਕੋਈ ਆਪਣੀ ਬਿਆਨਬਾਜ਼ੀ ਕਰਦੇ ਹੀ ਨਹੀਂ। ਬਸ ਵਿਰੋਧੀ ਦਲਾਂ ਨੂੰ ਟਿੱਚਰਾਂ, ਭੰਡ ਪਾਉਣਾ ਅਤੇ ਸਾਡੇ ਲੋਕ ਵੀ ਇਸੇ ਕਾਮੇਡੀ ਤੋਂ ਖੁਸ਼ ਹੋ ਕੇ ਬੱਲੇ ਬੱਲੇ ਇਹਨਾਂ ਦੀ ਕਰਵਾਈ ਫਿਰਦੇ ਹਨ। ਜਦੋਂ ਸਮਾਜ ਦਾ ਦੋਸਤੋ ਇਹੋ ਜਿਹਾ ਹਾਲ ਵੇਖਦੇ ਹਾਂ ਤਾਂ ਸੱਚੀ ਲੱਗਦਾ ਹੈ ਕਿ ਸਾਡਾ ਸਮਾਜ ਮੁਰਦਾ ਹੋ ਚੁੱਕਿਆ ਹੈ। ਤਾਈਓ ਤਾਂ ਜਦੋਂ ਦੋਸਤੋ ਇਹ ਝੂਠ ਹੰਕਾਰ ਭਰੇ ਬੋਲ ਬੋਲਦੇ ਹਨ ਤਾਂ ਲੱਗਦਾ ਹੈ ਕਿ ਸਾਡਾ ਸਮਾਜ ਸੱਚਮੁੱਚ ਹੀ ਸ਼ਮਸ਼ਾਨ ਵਰਗੀ ਚੁੱਪ ਧਾਰੀ ਬੈਠਾ ਹੈ ਅਤੇ ਇਹ ਅੱਜ ਅਚਾਨਕ ਕਬਰਾਂ ਵਿੱਚੋਂ ਉੱਠ ਕੇ ਗਰਜੇ ਹਨ 2027 ਦੀਆਂ ਚੋਣਾਂ ਲਈ। ਇਹਨਾਂ ਨੂੰ ਲੁਧਿਆਣੇ ਵੈਸਟ ਦੀ ਬਾਈਪੋਲ ਨੇ ਜਿੱਤ ਦੀ ਆਸ ਜਗਾਈ ਹੈ। ਪਰ ਦੋਸਤੋ, ਇਸ ਦੇ ਨਾਲ ਹੀ ਇੱਕ ਹੋਰ ਵੱਡਾ ਕਾਰਨ ਵੀ ਹੈ ਇਹਨਾਂ ਦੇ ਅਗਿਆਤਵਾਸ ਵਿੱਚੋਂ ਵਾਪਸ ਆ ਕੇ ਗਰਜਣ ਦਾ। ਉਹ ਹੈ ਦੋਸਤੋ ਗੁਜਰਾਤ ਵਿੱਚ ਇਹਨਾਂ ਦੀ ਇੱਕ ਬਾਈਪੋਲ ਸੀਟ ਦੇ ਉੱਪਰ ਹੋਈ ਜਿੱਤ। ਜੀ ਹਾਂ, ਬੇਸ਼ੱਕ ਇਹ ਇੱਕ ਸੀਟ ਹੀ ਹੈ, ਪਰ ਇਸ ਦਾ ਅੱਗੇ ਜੇ ਭਵਿੱਖ ਵਿੱਚ ਅੰਦਾਜ਼ਾ ਲਗਾਇਆ ਜਾਵੇ ਤਾਂ ਇਹ ਇੱਕ ਬਹੁਤ ਵੱਡਾ ਸਟੈਪ ਹੈ ਗੁਜਰਾਤ ਵਿੱਚ ਆਮ ਆਦਮੀ ਪਾਰਟੀ ਲਈ। ਦੋਸਤੋ, ਇਹ ਸੀਟ ਪਹਿਲਾਂ ਕਾਂਗਰਸ ਕੋਲ ਸੀ, ਵਿਸਾਦਰ ਦੀ ਸੀਟ। ਹੁਣ ਦੋਸਤੋ ਆਮ ਆਦਮੀ ਪਾਰਟੀ ਦੇ ਗੋਪਾਲ ਇਟਾਲੀਆ ਉਹ ਇਸ ਸੀਟ ਦੇ ਉੱਪਰ ਜਿੱਤ ਗਏ ਹਨ। ਦੋਸਤੋ, ਇਹ ਸੀਟ ਹਮੇਸ਼ਾ ਹੀ ਕਾਂਗਰਸ ਦੀ ਸੀਟ ਆਖੀ ਜਾਂਦੀ ਸੀ, ਪਰ ਇਸ ਉੱਪਰ ਹੁਣ ਜਿੱਤੇ ਹਨ ਆਮ ਆਦਮੀ ਪਾਰਟੀ ਦੇ ਗੋਪਾਲ ਇਟਾਲੀਆ। ਦੋਸਤੋ, ਇਸ ਪਿੱਛੇ ਬਹੁਤ ਵੱਡਾ ਇਸ਼ਾਰਾ ਛੁਪਿਆ ਹੋਇਆ ਹੈ, ਜੋ ਸ਼੍ਰੀਮਾਨ Arvind kejriwal ਜੀ ਥੋੜ੍ਹਾ ਬਹੁਤ ਸਮਝ ਹੀ ਗਏ ਹਨ। ਤਾਈਓ ਤਾਂ ਆ ਕੇ ਉਹ ਮੀਡੀਆ ਵਿੱਚ ਦੁਬਾਰਾ ਗਰਜੇ ਹਨ। ਪੂਰੀ ਆਪਣੀ ਪੁਰਾਣੀ ਛਵੀ ਉਹਨਾਂ ਨੇ ਆਪਣੇ ਬਿਆਨਾਂ ਵਿੱਚ ਦਿਖਾਈ। ਦੋਸਤੋ, ਆਮ ਆਦਮੀ ਪਾਰਟੀ ਨੇ ਗੁਜਰਾਤ ਦੀ ਵਿਸਾਦਰ ਸੀਟ ਕਾਂਗਰਸ ਕੋਲੋਂ ਖੋਹ ਲਈ। ਆਜੋ ਦੋਸਤੋ, ਇਸ ਨੂੰ ਸਮਝਣ ਲਈ ਥੋੜ੍ਹਾ ਪਿਛਾਂਹ ਜਾਂਦੇ ਹਾਂ। ਅੰਨਾ ਅੰਦੋਲਨ, ਰਾਮਲੀਲਾ ਗਰਾਊਂਡ, ਦਿੱਲੀ। ਦਿੱਲੀ ਵਿੱਚ ਵੀ ਇਹਨਾਂ ਨੇ ਕਾਂਗਰਸ ਤੋਂ ਹੀ ਦੋਸਤੋ ਸੱਤਾ ਖੋਹੀ ਸੀ। 15 ਸਾਲ ਦੋਸਤੋ ਦਿੱਲੀ ਵਿੱਚ ਕਾਂਗਰਸ ਪਾਰਟੀ ਦਾ ਰਾਜ ਰਿਹਾ ਸੀ। ਦਿੱਲੀ ਦੀ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ, ਉਹ ਕਾਂਗਰਸ ਦੀ ਇੱਕ ਬਹੁਤ ਵੱਡੀ ਨੇਤਾ ਸਨ, ਪਰ ਉਹਨਾਂ ਨੂੰ ਅਜੇ ਮਾਕਨ ਵਰਗਿਆਂ ਨੇ ਆਪਣੀ ਗੁੱਟਬੰਦੀ ਕਰਕੇ ਅਤੇ ਐਂਟੀ ਇਨਕੰਬੈਂਸੀ ਕਰਕੇ ਦਿੱਲੀ ਵਿੱਚ ਉਹਨਾਂ ਨੂੰ ਹਾਰ ਹੋਈ। ਦਿੱਲੀ ਦੀ ਜਨਤਾ ਨੇ ਅੱਕ ਕੇ ਕਾਂਗਰਸ ਦਾ ਬਦਲ ਲੱਭਿਆ, ਪਤਾ ਕਿਹੜਾ? ਆਮ ਆਦਮੀ ਪਾਰਟੀ। ਯਾਦ ਰੱਖੋ, ਭਾਜਪਾ ਨਹੀਂ। ਦਿੱਲੀ ਵਿੱਚ ਲੋਕਾਂ ਨੇ ਬਦਲ ਲੱਭਿਆ ਸੀ ਆਮ ਆਦਮੀ ਪਾਰਟੀ। ਜੋ ਕਾਂਗਰਸ ਦੇ ਸਮਰਥਕ ਸਨ, ਵੋਟਰ ਸਨ, ਉਹੀ ਸਾਰੇ ਲਗਭਗ ਆਮ ਆਦਮੀ ਪਾਰਟੀ ਦੀ ਸਪੋਰਟ ਵਿੱਚ ਆ ਗਏ ਸਨ ਅਤੇ ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਇਹਨਾਂ ਨੇ ਸਰਕਾਰ ਬਣਾ ਦਿੱਤੀ ਸੀ। ਹੁਣ ਕੁਝ ਸਮਝ ਆਇਆ ਗੁਜਰਾਤ ਵਿੱਚ ਕੀ ਹੋਣ ਜਾ ਰਿਹਾ ਹੈ ਜਾਂ ਕੀ ਹੋ ਸਕਦਾ ਹੈ? ਦੋਸਤੋ, ਦਿੱਲੀ ਵਿੱਚ ਭਾਜਪਾ ਆਪਣੇ ਵੋਟ ਪਰਸੈਂਟੇਜ ਦੇ ਉੱਪਰ ਕਾਇਮ ਰਹੀ, ਉਸ ਦਾ ਵੋਟਰ ਉਸ ਕੋਲ ਹੀ ਰਿਹਾ।
ਪਰ ਦੋਸਤੋ, ਕਾਂਗਰਸ ਦਾ ਵੋਟਰ ਉਹ ਭਾਜਪਾ ਨੂੰ ਵੋਟ ਦੇ ਹੀ ਨਹੀਂ ਸਕਦਾ। ਇੰਜ ਉਹ ਝੋਲੀ ਵਿੱਚ ਚਲਾ ਗਿਆ ਆਮ ਆਦਮੀ ਪਾਰਟੀ ਦੇ। ਦੋਸਤੋ, ਇੱਕ ਵੱਡੀ ਗਿਣਤੀ ਵਾਲਾ ਤਬਕਾ ਜੋ ਕਾਂਗਰਸ ਦਾ ਵੋਟਰ ਹੈ, ਮੁਸਲਿਮ ਵੋਟਰ, ਇਸ ਤੋਂ ਇਲਾਵਾ ਦੋਸਤੋ ਈਸਾਈ ਵੋਟਰ ਅਤੇ ਨਵੇਂ-ਨਵੇਂ ਬਣੇ ਬੋਧ ਦਲਿਤ ਵੋਟਰ ਅਤੇ ਕਮਿਊਨਿਸਟ ਵੋਟਰ, ਸਾਰਿਆਂ ਨੇ ਬੀਜੇਪੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਹੱਕ ਵਿੱਚ VOTING ਕੀਤੀ ਅਤੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਲੈ ਆਉਂਦਾ। ਬਸ ਜਦੋਂ ਦਿੱਲੀ ਵਿੱਚ ਸੱਤਾ ਮਿਲ ਗਈ ਤਾਂ ਆਮ ਆਦਮੀ ਪਾਰਟੀ ਨੇ ਆਪਣੇ ਪੈਰ ਇੱਥੇ ਪੱਕੇ ਜਮਾਣੇ ਸ਼ੁਰੂ ਕਰ ਦਿੱਤੇ। ਹੁਣ ਇਹਨਾਂ ਨੇ ਦਿੱਲੀ ਵਿੱਚ ਕਾਂਗਰਸ ਨਾਲੋਂ ਵੱਧ ਮੁਸਲਮਾਨਾਂ ਦਾ ਤੁਸ਼ਟੀਕਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸੇ ਕਰਕੇ ਇਹ ਲਗਾਤਾਰ ਜਿੱਤਦੇ ਵੀ ਰਹੇ। ਦੋਸਤੋ, ਇਹਨਾਂ ਨੇ ਮਸਜਿਦਾਂ ਦੇ ਮੌਲਵੀਆਂ ਅਤੇ ਹੋਰ ਕਰਮਚਾਰੀਆਂ ਨੂੰ ਸਰਕਾਰੀ ਖਜ਼ਾਨੇ ਤੋਂ ਤਨਖਾਹ ਤੱਕ ਦੇਣੀ ਸ਼ੁਰੂ ਕਰ ਦਿੱਤੀ ਸੀ। ਦੋਸਤੋ, ਜਿਨ੍ਹਾਂ ਨੂੰ ਚਾਰ ਪੈਸੇ ਮੁਫਤ ਦੇ ਮਿਲਦੇ ਹੋਣ ਉਹ ਆਮ ਆਦਮੀ ਪਾਰਟੀ ਨੂੰ ਹੀ ਵੋਟ ਕਰਨਗੇ, ਕਾਂਗਰਸ ਤੋਂ ਉਹਨਾਂ ਨੇ ਕੀ ਲੈਣਾ ਹੈ? ਇਹਨਾਂ ਨੇ ਮੁਸਲਮਾਨਾਂ ਦਾ ਰੱਜ ਕੇ ਦਿੱਲੀ ਵਿੱਚ ਤੁਸ਼ਟੀਕਰਨ ਕੀਤਾ। ਪਰ ਦੋਸਤੋ, ਇਹਨਾਂ ਨੇ ਦਿੱਲੀ ਵਿੱਚ ਰਹਿੰਦੇ ਜੋ ਛੋਟੇ-ਛੋਟੇ ਮੰਦਰ ਸਨ ਜਾਂ ਸਿੰਘ ਸਭਾਵਾਂ ਦੇ ਗੁਰਦੁਆਰੇ ਸਨ, ਉੱਥੇ ਕੰਮ ਕਰਦੇ ਗ੍ਰੰਥੀਆਂ, ਪੁਜਾਰੀਆਂ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਹੂਲਤਾਂ ਜਾਂ ਆਰਥਿਕ ਮਦਦ ਨਹੀਂ ਦਿੱਤੀ। ਬਸ ਸਿਰਫ ਅਤੇ ਸਿਰਫ ਮੌਲਵੀਆਂ ਦੀ ਬੱਲੇ-ਬੱਲੇ ਕੀਤੀ ਅਤੇ ਉਹਨਾਂ ਨੂੰ ਤਨਖਾਹਾਂ ਸਰਕਾਰੀ ਖਜ਼ਾਨੇ ਵਿੱਚੋਂ ਦਿੱਤੀਆਂ। ਇੰਜ ਉਹਨਾਂ ਨੂੰ ਵੀ ਲੱਗਿਆ ਕਿ ਆਮ ਆਦਮੀ ਪਾਰਟੀ ਹੀ ਸਾਡੀ ਖੈਰ ਖਵਾਹ ਹੈ, ਸਾਡਾ ਭਲਾ ਕਰ ਸਕਦੀ ਹੈ। ਇੰਜ ਮੁਸਲਮਾਨ ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਪੱਕੀ ਵੋਟਰ ਬਣ ਹੀ ਗਏ ਸਨ। ਦੋਸਤੋ, ਪਿਛਲੀਆਂ ਚੋਣਾਂ ਵਿੱਚ ਇਹਨਾਂ ਨੇ ਗ੍ਰੰਥੀਆਂ ਅਤੇ ਪੁਜਾਰੀਆਂ ਨੂੰ ਵੀ ਵਾਅਦਾ ਕੀਤਾ ਕਿ ਉਹਨਾਂ ਨੂੰ ਵੀ ਇੱਕ ਰਕਮ ਤਨਖਾਹ ਦੇ ਤੌਰ ਤੇ ਸਰਕਾਰੀ ਖਜ਼ਾਨੇ ਵਿੱਚੋਂ ਦਿੱਤੀ ਜਾਵੇਗੀ। ਪਰ ਦੋਸਤੋ, ਦਿੱਲੀ ਦੇ ਲੋਕਾਂ ਨੇ ਇਹਨਾਂ ਦੇ ਉੱਪਰ ਵਿਸ਼ਵਾਸ ਨਹੀਂ ਕੀਤਾ, ਖਾਸ ਕਰ ਹਿੰਦੂ ਅਤੇ ਸਿੱਖ ਤਬਕੇ ਨੇ। ਦੋਸਤੋ, ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਹਰਾ ਦਿੱਤਾ ਗਿਆ। ਵੈਸੇ ਵੀ ਦੋਸਤੋ, ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਲੱਗਦਾ ਸੀ ਕਿ ਹਿੰਦੂਆਂ ਤੇ ਸਿੱਖਾਂ ਦੀਆਂ ਵੋਟਾਂ ਤੋਂ ਬਿਨਾਂ ਵੀ ਇਹ ਦਿੱਲੀ ਵਿੱਚ ਜਿੱਤ ਜਾਣਗੇ, ਕਿਉਂਕਿ ਦੋ ਵਾਰੀ ਇਹ ਅਜਿਹਾ ਕਰ ਚੁੱਕੇ ਸਨ ਫ੍ਰੀ ਬੀਜ ਦੀ ਪੋਲਿਟਿਕਸ ਦੇ ਸਿਰ ਉੱਪਰ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਦਿੱਲੀ ਵਿੱਚ ਇੱਕ ਵੱਡਾ ਤਬਕਾ ਜੋ ਮੁਸਲਮਾਨਾਂ ਦਾ ਹੈ ਉਹ ਇਹਨਾਂ ਨੂੰ ਹੀ ਵੋਟ ਕਰੇਗਾ। ਇਸ ਤੋਂ ਇਲਾਵਾ ਈਸਾਈ ਵੋਟਰ, ਬੋਧ, ਨਵੇਂ ਬਣੇ ਦਲਿਤ ਜੋ ਬੋਧ ਬਣੇ ਹਨ, ਉਹ ਵੀ ਇਹਨਾਂ ਨੂੰ ਹੀ ਵੋਟ ਕਰਨਗੇ। ਇਸ ਤੋਂ ਇਲਾਵਾ ਦੋਸਤੋ, ਹਿੰਦੂਆਂ ਨੂੰ ਵੀ ਵੰਡ ਦਿੱਤਾ ਜਾਵੇਗਾ ਫ੍ਰੀ ਬੀਜ ਦੀ ਪੋਲਿਟਿਕਸ ਦੇ ਨਾਂ ਉੱਪਰ। ਇਸ ਤੋਂ ਇਲਾਵਾ ਇਹ ਹਨੂਮਾਨ ਮੰਦਿਰ ਵਗੈਰਾ ਵੀ ਜਾਂਦੇ ਰਹੇ, ਕੁਝ ਹਿੰਦੂ ਵੋਟ ਇਹਨਾਂ ਨੂੰ ਪ੍ਰਾਪਤ ਹੋ ਹੀ ਜਾਣਗੇ। ਇੰਜ ਇਹਨਾਂ ਨੇ ਵੋਟਾਂ ਦਾ ਕੈਲਕੂਲੇਸ਼ਨ ਲਾਇਆ ਸੀ ਕਿ ਇਹਨਾਂ ਨੂੰ ਦਿੱਲੀ ਵਿੱਚ ਜਿੱਤ ਪ੍ਰਾਪਤ ਹੋ ਜਾਵੇਗੀ। ਪਰ ਦੋਸਤੋ, ਇਹਨਾਂ ਦੀਆਂ ਸਾਰੀਆਂ ਸਿਆਸੀ ਕੈਲਕੂਲੇਸ਼ਨਾਂ ਫੇਲ ਹੋ ਗਈਆਂ ਤੇ ਇਹ ਦਿੱਲੀ ਵਿੱਚ ਹਾਰ ਗਏ। ਦੋਸਤੋ, ਦਿੱਲੀ ਵਿੱਚ ਇਹਨਾਂ ਨੇ ਮੀਡੀਆ ਨੂੰ ਐਡਵਰਟਾਈਜ਼ਮੈਂਟ ਦੇ ਦੇ ਕੇ ਇੱਕ ਤਰ੍ਹਾਂ ਆਪਣਾ ਪਾਲਤੂ ਹੀ ਬਣਾ ਲਿਆ ਸੀ, ਪਰ ਉਹਨਾਂ ਦਾ ਵੀ ਕੋਈ ਫਾਇਦਾ ਇਹਨਾਂ ਨੂੰ ਚੋਣਾਂ ਵਿੱਚ ਨਹੀਂ ਹੋਇਆ। ਦੋਸਤੋ, ਪਤਾ ਨਹੀਂ ਇਹਨਾਂ ਨੇ ਕਿੰਨੇ ਸੈਂਕੜੇ ਕਰੋੜ ਐਡਵਰਟਾਈਜ਼ਮੈਂਟ ਦੇ ਉੱਪਰ ਖਰਚ ਕੀਤੇ ਸਨ ਪੂਰੇ ਭਾਰਤ ਉੱਪਰ। ਇਹਨਾਂ ਨੂੰ ਸਿਰਫ ਪੰਜਾਬ ਵਿੱਚ ਹੀ ਇਸ ਦਾ ਫਾਇਦਾ ਮਿਲਿਆ ਸੀ। ਦੋਸਤੋ, ਪੰਜਾਬ, ਪੰਜਾਬੀ ਪੰਜਾਬ ਵਿੱਚ ਬਦਲਾਅ ਭਾਲਦੇ ਸਨ। ਦਿੱਲੀ ਸਰਕਾਰ ਨੇ ਪੰਜਾਬ ਵਿੱਚ ਆਪਣੇ ਪ੍ਰਚਾਰ ਲਈ, ਆਮ ਆਦਮੀ ਦੇ ਪ੍ਰਚਾਰ ਲਈ ਦਿੱਲੀ ਦਾ ਪੈਸਾ ਰੱਜ ਕੇ ਵਰਤਿਆ ਸੀ, ਪਾਣੀ ਵਾਂਗੂ ਵਹਾਇਆ ਸੀ। ਦੋਸਤੋ, ਸੜਕਾਂ ਦੇ ਕੰਢੇ, ਜੀ ਹਾਂ, ਲਿੰਕ ਰੋਡਾਂ ਨੂੰ ਜਾਂਦੀਆਂ ਸੜਕਾਂ ਦੇ ਕੰਢੇ ਉੱਪਰ ਜੋ ਮੋਟਰਾਂ ਹੁੰਦੀਆਂ ਹਨ, ਉਹਨਾਂ ਦੇ ਜੋ ਕਮਰੇ ਹੁੰਦੇ ਹਨ, ਉਹਨਾਂ ਦੀਆਂ ਕੰਧਾਂ ਤੱਕ ਇਹਨਾਂ ਨੇ ਆਪਣੇ ਪ੍ਰਚਾਰ ਪ੍ਰਸਾਰ ਇਸ਼ਤਿਹਾਰਬਾਜ਼ੀ ਲਈ ਭਰ ਦਿੱਤੀਆਂ ਸਨ। ਇੰਜ ਦੋਸਤੋ, ਇਹਨਾਂ ਨੇ ਵੱਡੇ ਪੱਧਰ ਉੱਪਰ ਪੰਜਾਬ ਵਿੱਚ ਪ੍ਰਚਾਰ ਪ੍ਰਸਾਰ ਕੀਤਾ। ਇਹਨਾਂ ਦਾ ਪ੍ਰਚਾਰ ਤੰਤਰ ਕੰਮ ਵੀ ਕਰ ਗਿਆ ਤੇ ਪੰਜਾਬ ਵਿੱਚ ਇਹਨਾਂ ਦੀ ਸਰਕਾਰ ਬਣ ਗਈ 2022 ਵਿੱਚ।
ਬੇਸ਼ੱਕ ਦੋਸਤੋ, ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਦਿੱਲੀ ਗਵਰਨਮੈਂਟ ਦੇ ਪੰਜਾਬ ਵਿੱਚ ਕੀਤੇ ਗਏ ਪ੍ਰਚਾਰ ਪ੍ਰਸਾਰ ਅਤੇ ਪੈਸੇ ਨੇ ਬੜੀ ਵੱਡੀ ਭੂਮਿਕਾ ਨਿਭਾਈ ਹੈ, ਪਰ ਦੋਸਤੋ ਇਸ ਤੋਂ ਇਲਾਵਾ ਦੋਸਤੋ ਪੰਜਾਬ ਦੀ ਖੇਤਰੀ ਪਾਰਟੀਆਂ, ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਨਲਾਇਕੀ ਅਤੇ ਕਾਂਗਰਸ ਦੀ ਕਮਜ਼ੋਰੀ। ਦੋਸਤੋ, ਇਹ ਵੀ 2022 ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਕਾਰਨ ਬਣੇ ਸਨ। ਹੁਣ ਦੋਸਤੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਹਨਾਂ ਨੇ ਪੰਜਾਬ ਵਿੱਚ ਪੰਜਾਬ ਸਿਰ ਚੜ੍ਹੇ ਹੋਏ ਕਰਜ਼ੇ ਦੀ ਪੰਡ ਹੋਰ ਭਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਦੋਸਤੋ, ਮਾਨ ਸਰਕਾਰ ਜਾਂ ਇੰਝ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ, ਉਹ ਪੰਜਾਬ ਦੇ ਪੈਸੇ ਦੇ ਸਿਰ ਤੇ ਭਾਰਤ ਦੇ ਬਾਕੀ ਹਿੱਸਿਆਂ ਵਿੱਚ ਵੀ ਆਪਣੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰ ਰਹੀ ਹੈ, ਪਰ ਪੰਜਾਬੀ ਚੁੱਪ ਹਨ। ਪੰਜਾਬ ਦਾ ਭਲਾ ਚਾਹਣ ਵਾਲੇ ਸਾਰੇ ਹੀ ਚੁੱਪ ਹਨ, ਉਹ ਇਸ ਵਿਸ਼ੇ ਦੇ ਉੱਪਰ ਬੋਲਦੇ ਹੀ ਨਹੀਂ। ਦੋਸਤੋ, ਪੰਜਾਬ ਇਹਨਾਂ ਨੇ ਸਵਰਗ ਬਣਾ ਦਿੱਤਾ ਹੈ ਤੇ ਆਮ ਆਦਮੀ ਪਾਰਟੀ ਇਹੋ ਪ੍ਰਚਾਰ ਇਹਨਾਂ ਦੀ ਸਰਕਾਰ ਹਰ 15 ਮਿੰਟ ਬਾਅਦ ਟੀਵੀ ਚੈਨਲਾਂ ਉੱਪਰ ਐਡਵਰਟਾਈਜ਼ਮੈਂਟਾਂ ਦੇ ਕੇ ਕਰ ਰਹੀ ਹੈ। ਭਾਰਤ ਦੀ ਕਿਸੇ ਨਾ ਕਿਸੇ ਸਟੇਟ ਦੇ ਵਸਨੀਕਾਂ ਦੇ ਉੱਪਰ ਤਾਂ ਦੋਸਤੋ ਇਸ ਦਾ ਅਸਰ ਹੋਵੇਗਾ ਹੀ। ਦੋਸਤੋ, ਉਂਝ ਕੌਣ ਆ ਕੇ ਪੰਜਾਬ ਵਿੱਚ ਵੇਖ ਰਿਹਾ ਹੈ ਕਿ ਇਹਨਾਂ ਨੇ ਪੰਜਾਬ ਦੀ ਸਟੇਟ ਵਿੱਚ ਕੀ ਕੰਮ ਕੀਤਾ ਹੈ, ਪੰਜਾਬ ਵਿੱਚ ਇਹਨਾਂ ਦੀ ਜ਼ਮੀਨੀ ਸੱਚਾਈ ਕੀ ਹੈ ਜੋ ਇਹ ਟੀਵੀ ਉੱਪਰ ਵਿਖਾ ਰਹੇ ਹਨ ਇਸ਼ਤਿਹਾਰਬਾਜ਼ੀ ਰਾਹੀਂ। ਕਿਸੇ ਨਾ ਕਿਸੇ ਸਟੇਟ ਦੇ ਲੋਕ ਦੋਸਤੋ ਇਹਨਾਂ ਦੀਆਂ ਐਡਵਰਟਾਈਜ਼ਮੈਂਟਾਂ ਵੇਖ ਕੇ ਭਰਮਾਏ ਜਾ ਹੀ ਸਕਦੇ ਹਨ। ਦੋਸਤੋ, ਉੱਥੋਂ ਦੇ ਲੋਕਾਂ ਨੂੰ ਕੀ ਪਤਾ ਲੱਗੇਗਾ ਕਿ ਨੌਜਵਾਨ, ਪੰਜਾਬ ਦਾ ਨੌਜਵਾਨ ਕਿਵੇਂ ਨਸ਼ਿਆਂ ਵਿੱਚ ਗੜੁੱਚ ਹੋਇਆ ਪਿਆ ਹੈ, ਕਿਵੇਂ ਨੌਜਵਾਨੀ ਗੈਂਗਵਾਰ ਵਿੱਚ ਫਸੀ ਹੋਈ ਹੈ। ਪੰਜਾਬ ਦੇ ਵਪਾਰੀ ਨਿੱਤ ਦੇ ਧਰਨਿਆਂ ਤੇ ਧਮਕੀਆਂ ਫਿਰੌਤੀਆਂ ਤੋਂ ਡਰੇ ਹੋਏ ਬੇਹਾਲ ਹਨ। ਪੰਜਾਬ ਵਿੱਚ ਕਾਰੋਬਾਰ ਦਾ ਮੰਦਾ ਹਾਲ ਹੈ, ਕੋਈ ਨਵਾਂ ਰੁਜ਼ਗਾਰ ਪੰਜਾਬ ਵਿੱਚ ਪੈਦਾ ਹੀ ਨਹੀਂ ਹੋ ਰਿਹਾ। ਦੋਸਤੋ, ਜਦੋਂ ਪੰਜਾਬੀ ਦਿੱਲੀ ਵਿੱਚ ਕੀ ਹੋ ਰਿਹਾ ਹੈ ਇਸ ਦੀ ਜ਼ਮੀਨੀ ਸੱਚਾਈ ਨਾ ਜਾਣ ਸਕੇ ਤਾਂ ਫਿਰ ਗੁਜਰਾਤ, ਉਹ ਤਾਂ ਦੋਸਤੋ ਕਿੰਨਾ ਦੂਰ ਹੈ ਪੰਜਾਬ ਤੋਂ, ਉੱਥੇ ਕਿਸੇ ਨੂੰ ਕੀ ਪਤਾ ਕਿ ਪੰਜਾਬ ਦੀ ਜ਼ਮੀਨੀ ਸੱਚਾਈ ਕੀ ਹੈ। ਜੋ ਕੁਝ ਟੀਵੀ ਵਿੱਚ ਐਡਵਰਟਾਈਜ਼ਮੈਂਟ ਉੱਪਰ ਚੱਲਦਾ ਹੈ ਉਹ ਉਸ ਨੂੰ ਹੋ ਸਕਦਾ ਹੈ ਕਿ ਸੱਚ ਹੀ ਸਮਝਦੇ ਹੋਣ। ਇਸੇ ਨੂੰ ਵੇਖਦੇ ਹੋਏ ਲੱਗਦਾ ਹੈ ਕਿ ਇਹਨਾਂ ਨੇ ਗੁਜਰਾਤ ਦੀ ਇੱਕ ਸੀਟ ਆਮ ਆਦਮੀ ਪਾਰਟੀ ਦੇ ਹਵਾਲੇ ਕਰ ਦਿੱਤੀ ਹੈ ਅਤੇ ਕਾਂਗਰਸ ਤੋਂ ਸਤੇ ਹੋਏ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਦੋਸਤੋ, ਕਾਂਗਰਸ ਤੋਂ ਸਤੇ ਹੋਏ ਕਾਂਗਰਸ ਦੇ ਹੀ ਵੋਟਰਾਂ ਨੇ ਉਹਨਾਂ ਨੇ ਬਦਲ ਲੱਭ ਲਿਆ ਹੈ ਕਾਂਗਰਸ ਦਾ ਆਮ ਆਦਮੀ ਪਾਰਟੀ ਗੁਜਰਾਤ ਵਿੱਚ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੋਪਾਲ ਬਟਾਲੀਆ ਨੂੰ ਉੱਥੋਂ ਜਿਤਾ ਦਿੱਤਾ ਹੈ। ਦੋਸਤੋ, ਯਾਦ ਰੱਖੋ, ਇੱਥੇ ਯਾਦ ਰੱਖੋ ਦੋਸਤੋ, ਗੁਜਰਾਤ ਵਿੱਚ ਕਾਂਗਰਸ ਦਾ ਹੁਣ ਇਹ ਉਹੀ ਵੋਟਰ ਹੈ ਜੋ ਐਂਟੀ ਹਿੰਦੂ ਹੈ, ਐਂਟੀ ਬੀਜੇਪੀ ਹੈ। ਇਹ ਵੋਟਰ ਕਦੇ ਵੀ ਭਾਜਪਾ ਨੂੰ ਵੋਟ ਨਹੀਂ ਕਰੇਗਾ, ਹਮੇਸ਼ਾ ਐਂਟੀ ਬੀਜੇਪੀ ਕੋਈ ਧਿਰ ਲੱਭੇਗਾ ਹੀ। ਦੋਸਤੋ, ਇਹਨਾਂ ਵਿੱਚ ਮੁਸਲਿਮ ਵੋਟਰ ਵੱਡੀ ਸੰਖਿਆ ਵਿੱਚ ਹਨ, ਇਸ ਤੋਂ ਇਲਾਵਾ ਈਸਾਈ ਵੋਟਰ ਅਤੇ ਦਲਿਤ ਵੋਟਰਾਂ ਦਾ ਕੁਝ ਹਿੱਸਾ। ਇਹਨਾਂ ਸਾਰਿਆਂ ਨੇ ਮਿਲ ਕੇ ਆਮ ਆਦਮੀ ਪਾਰਟੀ ਨੂੰ ਗੁਜਰਾਤ ਵਿੱਚ ਐਂਟਰੀ ਦਵਾ ਦਿੱਤੀ ਹੈ। ਦੋਸਤੋ, ਇਹ ਇਸ਼ਾਰਾ Arvind kejriwal ਵੀ ਸਮਝ ਗਏ ਹਨ ਕਿ ਉਹਨਾਂ ਨੂੰ ਗੁਜਰਾਤ ਵਿੱਚ ਐਂਟਰੀ ਮਿਲ ਸਕਦੀ ਹੈ। ਬਸ ਇੰਜ ਹੁੰਦੇ ਹੀ ਉਹ ਮੀਡੀਆ ਵਿੱਚ ਆ ਕੇ ਗਰਜੇ। ਦੋਸਤੋ, ਗੁਜਰਾਤ ਵਿੱਚ ਭਾਜਪਾ ਕਈ ਦਸ਼ਕਾਂ ਤੋਂ ਗੁਜਰਾਤ ਦੀ ਸੱਤਾ ਦੇ ਉੱਪਰ ਕਾਬਜ਼ ਹੈ। ਕਾਂਗਰਸ ਪੂਰਾ ਜ਼ੋਰ ਲਗਾ ਕੇ ਵੀ ਦੋਸਤੋ ਐਂਟੀ ਇਨਕੰਬੈਂਸੀ ਹੋਣ ਤੇ ਵੀ ਬੀਜੇਪੀ ਨੂੰ ਗੁਜਰਾਤ ਵਿੱਚ ਹਰਾ ਨਾ ਸਕੀ। ਇਸ਼ਾਰਾ ਹੁਣ Arvind kejriwal ਸਾਫ਼ ਸੀ ਕਿ ਉਸ ਲਈ ਮੈਦਾਨ ਸਾਫ਼ ਹੈ।
ਹੁਣ ਕਾਂਗਰਸ ਦਾ ਵੋਟਰ ਗੁਜਰਾਤ ਵਿੱਚ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਆਉਣ ਲਈ ਤਿਆਰ ਹੈ, ਜਿਵੇਂ ਦਿੱਲੀ ਵਿੱਚ ਹੋਇਆ ਸੀ। ਦੋਸਤੋ, Arvind kejriwal ਵਰਗੇ ਨੇਤਾਵਾਂ ਦਾ ਮੰਨਣਾ ਹੈ ਕਿ ਗੁਜਰਾਤ ਵਿੱਚ ਕਦੇ ਤਾਂ ਲੋਕ ਬੀਜੇਪੀ ਦਾ ਬਦਲਾਅ ਚਾਹਣਗੇ ਹੀ, ਬਸ ਉਸ ਵੇਲੇ ਲੋਕਾਂ ਦੀ ਪਹਿਲੀ ਪਸੰਦ ਹੋਵੇਗੀ, ਖਾਸ ਕਰਕੇ ਮੁਸਲਮਾਨਾਂ ਦੀ ਪਹਿਲੀ ਪਸੰਦ ਹੋਵੇਗੀ ਆਮ ਆਦਮੀ ਪਾਰਟੀ ਗੁਜਰਾਤ ਵਿੱਚ। ਹਿੰਦੂਆਂ ਦਾ ਵੀ ਇੱਕ ਵੱਡਾ ਤਬਕਾ ਮੁਫਤ ਦੀਆਂ ਸਹੂਲਤਾਂ ਦੇ ਨਾਂ ਤੇ ਪੰਜਾਬ ਵਾਂਗ ਭਰਮਾ ਹੀ ਲਿਆ ਜਾਵੇਗਾ। ਇੰਜ ਦੋਸਤੋ, ਸਿਆਸੀ ਗੋਟੀਆਂ ਫਿੱਟ ਹੁੰਦੀਆਂ ਵੇਖ ਕੇ Arvind kejriwal ਬਿਆਨਬਾਜ਼ੀ ਦੇ ਉੱਪਰ ਉਤਰੇ ਹਨ ਅਤੇ ਗਰਜੇ ਹਨ। ਨਹੀਂ ਤਾਂ ਦੋਸਤੋ, ਸੱਚਾਈ ਉਹਨਾਂ ਨੂੰ ਵੀ ਪਤਾ ਹੈ ਕਿ ਪਹਿਲਾਂ ਜੇ ਉਹ ਬਹੁਤਾ ਬੋਲਦੇ ਤਾਂ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਉਹ ਫੇਰ ਦੁਬਾਰਾ ਅੰਦਰ ਜਾ ਸਕਦੇ ਸਨ। Arvind kejriwal ਅਤੇ ਮਨੀਸ਼ ਸਿਸੋਦੀਆ ਯਾਦ ਰੱਖੋ ਕਿ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਇਸ ਵੇਲੇ ਜ਼ਮਾਨਤ ਦੇ ਉੱਪਰ ਬਾਹਰ ਆਏ ਹਨ। ਕਈ ਕਈ ਮਹੀਨੇ ਇਹਨਾਂ ਨੂੰ ਪਹਿਲਾਂ ਜੇਲ੍ਹ ਵਿੱਚ ਕੱਟਣੇ ਪਏ ਸਨ। ਪਰ ਹੁਣ ਦੋਸਤੋ, ਜੇ ਇਹਨਾਂ ਦੀ ਗ੍ਰਿਫਤਾਰੀ ਦੁਬਾਰਾ ਕੀਤੀ ਜਾਂਦੀ ਹੈ ਤਾਂ ਇਸ ਦਾ ਇਹਨਾਂ ਨੂੰ ਸਿਆਸੀ ਫਾਇਦਾ ਹੋਵੇਗਾ। ਇਸ ਦਾ ਸਿਆਸੀ ਫਾਇਦਾ ਉਹ ਗੁਜਰਾਤ ਵਿੱਚ ਚੁੱਕ ਸਕਦੇ ਹਨ, ਆਪਣੇ ਆਪ ਨੂੰ ਵਿਚਾਰਾ ਜਿਹਾ ਸ਼ੋਅ ਕਰਕੇ। ਉਂਝ ਵੀ ਦੋਸਤੋ, ਹੁਣ ਇਹ ਪੰਜਾਬ ਦੇ ਪੈਸੇ ਨਾਲ, ਸਰਕਾਰੀ ਧਨ ਨਾਲ ਐਡਵਰਟਾਈਜ਼ਮੈਂਟਾਂ ਚਲਾ ਕੇ, ਪੰਜਾਬ ਵਿੱਚ ਰਿਕਾਰਡ ਤਰੱਕੀ ਦੀਆਂ ਐਡਵਰਟਾਈਜ਼ਮੈਂਟਾਂ ਟੀਵੀ ਉੱਪਰ ਚਲਾ ਕੇ ਇਹ ਲੋਕਾਂ ਨੂੰ, ਗੁਜਰਾਤ ਦੇ ਲੋਕਾਂ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕਰਨਗੇ। ਪੰਜਾਬ ਦਾ ਪੈਸਾ ਐਡਵਰਟਾਈਜ਼ਮੈਂਟ ਦੇ ਉੱਪਰ ਖਰਚਿਆ ਜਾਵੇਗਾ, ਬਸ ਫੋਟੋ ਨਾਲ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਲਗਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਦੋਸਤੋ, ਹੋਰ ਵੀ ਕਈ ਸੋਰਸਾਂ ਰਾਹੀਂ ਪੰਜਾਬ ਦਾ ਪੈਸਾ ਇਕੱਠਾ ਕਰਕੇ ਗੁਜਰਾਤ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਵਿੱਚ ਖਰਚ ਕੀਤਾ ਜਾਵੇਗਾ ਭਵਿੱਖ ਵਿੱਚ। ਇੱਕ ਵਾਰੀ ਦੋਸਤੋ, ਗੁਜਰਾਤ ਜਾਂ ਮਹਾਰਾਸ਼ਟਰ ਵਰਗੀ ਵੱਡੀ ਸਟੇਟ ਇਹਨਾਂ ਦੇ ਹੱਥ ਵਿੱਚ ਆ ਜਾਵੇ, ਸੱਤਾ ਪ੍ਰਾਪਤ ਹੋ ਜਾਵੇ, ਫੇਰ ਤਾਂ ਇਹਨਾਂ ਦੀ ਬੱਲੇ ਬੱਲੇ, ਪਾਰਟੀ ਦੀ ਬੱਲੇ ਬੱਲੇ। ਫਿਰ ਦੋਸਤੋ, ਪਾਰਟੀ ਹੀ ਨਹੀਂ, ਲੀਡਰ ਵੀ ਹਜ਼ਾਰਾਂ ਕਰੋੜ ਦੇ ਮਾਲਕ ਹੋ ਜਾਣਗੇ। ਪੈਸੇ ਦੇ ਸਿਰ ਤੇ ਫਿਰ ਦੋਸਤੋ ਸੱਤਾ ਹਾਸਲ ਕਰਨੀ ਕੋਈ ਬਹੁਤਾ ਔਖਾ ਕੰਮ ਨਹੀਂ ਹੁੰਦਾ। ਬਸ ਉਸ ਵੇਲੇ ਕਰਨਾ ਕੀ ਹੁੰਦਾ ਹੈ, ਸਮਾਜ ਨੂੰ ਵੰਡੋ, ਖਾਸ ਕਰਕੇ ਹਿੰਦੂ ਸਮਾਜ ਨੂੰ ਜਾਤਾਂ ਦੇ ਨਾਂ ਉੱਪਰ ਕਿਸੇ ਮਜ਼ਹਬ ਦਾ ਤੁਸ਼ਟੀਕਰਨ ਕਰਕੇ ਉਹਨਾਂ ਦੇ ਪੱਕੇ ਵੋਟ, ਇੱਕ ਮੁਸ਼ਤ ਵੋਟ ਆਪਣੇ ਹੱਕ ਵਿੱਚ ਪਾਉਣ ਦੀ ਕੋਸ਼ਿਸ਼ ਕਰੋ। ਫਿਰ ਸੱਤਾ ਕਿੱਥੇ ਦੂਰ ਰਹਿੰਦੀ ਹੈ ਦੋਸਤੋ। ਜਿਵੇਂ ਬਿਹਾਰ ਵਿੱਚ ਲਾਲੂ ਪ੍ਰਸਾਦ ਯਾਦਵ ਮੁਸਲਮਾਨ ਯਾਦਵ ਗਠਬੰਧਨ ਬਣਾਉਂਦੇ ਰਹੇ ਹਨ, ਇਹੋ ਗਠਬੰਧਨ ਯੂਪੀ ਵਿੱਚ ਵੀ ਮੁਲਾਇਮ ਸਿੰਘ ਯਾਦਵ ਦੀ ਫੈਮਿਲੀ ਕਰਦੀ ਹੀ ਰਹੀ ਹੈ। ਬਾਕੀ ਦੋਸਤੋ, ਜਦੋਂ ਸੱਤਾ ਮਿਲ ਜਾਂਦੀ ਹੈ ਫਿਰ ਤਾਂ ਅਰਬਾਪਤੀ ਪਾਰਟੀਆਂ ਦੀ ਬੱਲੇ ਬੱਲੇ ਹੋ ਹੀ ਜਾਂਦੀ ਹੈ। ਜਿਵੇਂ ਦੋਸਤੋ ਲਾਲੂ ਪ੍ਰਸਾਦ ਯਾਦਵ, ਮੁਲਾਇਮ ਸਿੰਘ, ਸ਼ਰਦ ਪਵਾਰ ਅਤੇ ਮਮਤਾ ਬਨਰਜੀ, ਇਹਨਾਂ ਨੇ ਇਸੇ ਹੀ ਪਾਲਿਸੀ ਦੇ ਉੱਪਰ ਆਪਣੀਆਂ ਪਾਰਟੀਆਂ ਸਥਾਪਿਤ ਕੀਤੀਆਂ ਹਨ। ਕੀ ਦੋਸਤੋ ਭਵਿੱਖ ਵਿੱਚ Arvind kejriwal ਇਹਨਾਂ ਦੀ ਪਾਰਟੀ ਉਹ ਵੀ ਇੰਜ ਹੀ ਤਰੱਕੀ ਕਰਦੀ ਹੋਈ ਇੱਕ ਤਗੜੀ ਧਿਰ ਸਿਆਸਤ ਵਿੱਚ ਬਣ ਕੇ ਉੱਭਰ ਜਾਵੇਗੀ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਦੋਸਤੋ, Arvind kejriwal ਅਤੇ ਆਮ ਆਦਮੀ ਪਾਰਟੀ ਦੇ ਖਾਤਮੇ ਅਤੇ ਦੈਂਤ ਬਣਨ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੋਵੇਗਾ। ਦੋਸਤੋ, ਦਿੱਲੀ ਵਾਲਿਆਂ ਨੇ ਤਾਂ ਉਹਨਾਂ ਨੂੰ ਠੁਕਰਾ ਦਿੱਤਾ ਹੈ, ਪਰ ਪੰਜਾਬ ਉਹਨਾਂ ਨਾਲ ਕੀ ਕਰੇਗਾ, ਇਹ ਜਲਦੀ ਹੀ ਭਵਿੱਖ ਵਿੱਚ ਪਤਾ ਲੱਗ ਜਾਵੇਗਾ। ਬਾਕੀ ਦੋਸਤੋ, ਜੇ ਇਹ ਜਾਣਕਾਰੀ ਰਾਜਨੀਤੀ ਵਿੱਚ ਕੀ ਚੱਲ ਰਿਹਾ ਹੈ, ਜੇ ਇਹ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਦੋਸਤੋ, ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।